ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਇਸ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਭੂਆ ਜੀ ਦੇ ਬੇਟੇ ਸ਼ੇਰਾ। ਭੂਆ ਜੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, sada Punjab ਨਾਲ the Punjab ਨਾਲ ਜਿਹੜੇ ਕੰਮ ਕਰਦੇ ਨੇ ਉਹ ਭੂਆ ਜੀ, ਉਹਨਾਂ ਦੇ ਬੇਟੇ ਸ਼ੇਰੇ ਬਾਰੇ, ਕਿਉਂਕਿ ਸ਼ੇਰੇ ਬਾਰੇ ਬਹੁਤ ਸਾਰੇ ਕਮੈਂਟ ਆ ਰਹੇ ਸਨ ਕਿ ਸ਼ੇਰਾ ਕਿੱਥੇ ਗਿਆ ਹੈ ਤੇ ਉਹਦੀ ਵੀਡੀਓ ਵੀ ਕਿਉਂ ਨਹੀਂ ਆ ਰਹੀ ਤੇ ਵੀਡੀਓ ਵਿੱਚ ਉਹ ਨਜ਼ਰ ਕਿਉਂ ਨਹੀਂ ਆ ਰਿਹਾ। ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓ ਆ ਰਹੀਆਂ ਸਨ ਜਿਨ੍ਹਾਂ ਦੇ ਨੀਚੇ ਹੀ ਕਮੈਂਟ ਆ ਰਹੇ ਸਨ, ਕਿਉਂਕਿ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਆ ਉਹ ਪੁੱਛਦੇ ਹਨ ਕਿ ਸ਼ੇਰਾ ਕਿਉਂ ਨਹੀਂ ਵੀਡੀਓ ਵਿੱਚ ਆ ਰਿਹਾ। ਇੱਥੇ ਆਪਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸ਼ੇਰਾ ਇਸ ਟਾਈਮ ਪੰਜਾਬ ਵਿੱਚ ਨਹੀਂ ਹੈਗਾ, ਕਿਉਂਕਿ ਹੁਣ ਉਹ ਬਾਹਰ ਗਿਆ ਹੋਇਆ ਹੈ ਕਿਸੇ ਫੋਰਨ ਕੰਟਰੀ। ਹਾਂਜੀ, ਉਹ ਬਾਹਰ ਚਲਾ ਗਿਆ ਹੈ, ਇਸ ਕਰਕੇ ਉਹ ਵੀਡੀਓ ਵਿੱਚ ਆ ਨਹੀਂ ਰਿਹਾ। ਤੇ ਉਹਨਾਂ ਦੇ ਫੈਮਿਲੀ ਮੈਂਬਰਸ, ਜਿਵੇਂ ਉਹਨਾਂ ਦੀ ਵਾਈਫ ਰਾਜਵਿੰਦਰ ਭੂਆ ਜੀ ਨੇ ਇੱਕ ਪੋਸਟ ਸ਼ੇਅਰ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਸ਼ੇਰਾ, ਸਾਨੂੰ ਬਹੁਤ ਕਮੈਂਟ ਆ ਰਹੇ ਹਨ ਕਿ ਸ਼ੇਰਾ ਕਿੱਥੇ ਗਿਆ ਏ, ਕਿਉਂਕਿ ਉਹਨਾਂ ਦੇ ਚਾਹਣ ਵਾਲੇ ਕਾਫੀ ਵਾਰ ਪੁੱਛ ਰਹੇ ਸਨ। ਤੋ ਉਹਨਾਂ ਨੇ ਉਹਨਾਂ ਨੂੰ ਸਵਾਲਾਂ ਦੇ ਜਵਾਬ ਦਿੱਤੇ ਹਨ ਕਿ ਸ਼ੇਰਾ ਇਸ ਟਾਈਮ ਦੁਬਈ ਵਿੱਚ ਚਲਾ ਗਿਆ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਸ਼ੇਰਾ ਦੁਬਈ ਘੁੰਮਣ ਲਈ ਗਿਆ ਹੈ ਤੇ ਥੋੜਾ ਟਾਈਮ ਕੰਮ ਵੀ ਕਰੇਗਾ। ਹੁਣ ਉਹ ਕਦੋਂ ਵਾਪਸ ਆਉਂਦਾ ਇਹ ਪਤਾ ਨਹੀਂ, ਕਿਉਂਕਿ ਜੇ ਉਹ ਕੰਮ ਕਰੇਗਾ ਤੇ ਹੋ ਸਕਦਾ ਥੋੜਾ ਟਾਈਮ ਰਵੇ ਉੱਥੇ, ਲੰਮਾ ਟਾਈਮ ਕੋਈ ਸਾਲ ਦੋ ਸਾਲ ਲਾਵੇ ਤੇ ਫਿਰ ਵਾਪਸ ਆਵੇ, ਪਰ ਇਸ ਦੇ ਬਾਰੇ ਸਾਨੂੰ ਅਜੇ ਜਾਣਕਾਰੀ ਨਹੀਂ ਮਿਲੀ। ਸੋ ਕਾਫੀ ਲੋਕਾਂ ਦੇ ਕਮੈਂਟ ਸਨ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਸਨ ਤੇ ਜਿਹੜੇ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਦਿੱਤੇ ਹਨ। ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਤੁਹਾਡਾ ਸਾਰਿਆਂ ਦਾ।